ਆਪਾਂ ਲੈ ਕੇ ਆਏ ਵੀਰੇ ਪੰਜ ਤੋਂ ਛੇ ਚੀਜ਼ਾਂ, ਕੰਬਾਈਨਾਂ ਵੀ ਤੇ ਟਰੈਕਟਰ ਵੀ ਆ। ਤੇ ਪਹਿਲੀ ਫੋਟੋ 'ਚ ਆਪਣਾ ਨੰਬਰ ਚੱਲੀ ਜਾਂਦਾ ਤੇ ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਪਹਿਲੀ ਫੋਟੋ ਦੇ ਉੱਤੇ ਮੁੱਢ 'ਚ ਨੰਬਰ ਚੱਲਦਾ ਹੁੰਦਾ, ਪਿੱਛੇ ਚੱਲਦਾ ਹੁੰਦਾ ਵੀ ਟਰੈਕਟਰ ਵਾਲਿਆਂ ਦਾ ਨੰਬਰ। ਤੇ ਵੀਰੇ ਮੈਨੂੰ ਫੋਨ ਨਾ ਲਾਇਆ ਕਰੋ ਤੇ ਗਾਂਹ ਟਰੈਕਟਰ ਵਾਲਿਆਂ ਨੂੰ ਲਾਇਆ ਕਰੋ, ਕਿਹੜਾ ਟਰੈਕਟਰ ਲੈਣਾ ਹੁੰਦਾ। ਵੀਰੇ 20 ਮਾਡਲ ਅਰਜਨ ਆ, ਬਹੁਤ ਵਧੀਆ ਅਰਜਨ ਕਿ ਨਵੇਂ ਵਰਗਾ ਪਿਆ ਬਿਲਕੁਲ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਅਰਜਨ, ਬਿਲਕੁਲ 20 ਮਾਡਲ ਆ ਤੇ ਛਤਰੀ ਨਾਲ ਆ ਤੇ ਟਾਇਰ ਪਏ ਆ ਇਹਦੇ 70-75 ਪੈਸੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਮਾਲਕ ਵੀਰਾਂ ਦਾ ਤੇ ਤੁਸੀਂ ਗੱਲ ਕਰ ਸਕਦੇ ਆ। ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਵੀਰੇ ਫੋਰਡ ਆ, 1900 ਫੋਰਡ ਟਰੈਕਟਰ ਆ 3600। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 1995 ਮਾਡਲ ਆ, 1995 ਮਾਡਲ ਆ, ਲਿਖਿਆ ਵਾ ਜੀ 80 ਤੇ 5 85, 85 ਆ ਵੀਰੇ, ਸੌਰੀ ਗਲਤ ਹੋ ਗਏ ਜੀ। 1980 ਤੇ 5 85 ਮਾਡਲ ਆ ਤੇ ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 1,20,000 ਰੁਪਈਆ ਮੰਗਦੇ, ਮੌਕੇ ਤੇ ਵੀਰ ਨੇ ਮਾਣ ਤਾਣ ਕਰ ਦਿਆਂਗੇ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। 1980 ਤੇ 5 85 ਮਾਡਲ ਆ ਇਹ ਤੇ 1,20,000 ਰੁਪਈਆ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਟਰੈਕਟਰ ਬਹੁਤ ਵਧੀਆ ਸਾਫ਼ ਪਿਆ ਤੇ ਨਾਲ ਦੇ ਮਰਗਾੜ ਸ਼ਗਾੜ ਆ ਤੇ ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ, ਸਕਰੀਨ ਦੇ ਉੱਤੇ ਨੰਬਰ। ਵੀਰੇ 605 ਅਰਜਨ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ ਤਾਂ ਕੋਈ ਨਹੀਂ ਆ, ਮਗਰਲੇ ਟਾਇਰ ਹੈਗੇ 50 ਤੋਂ 70, 60 ਪੈਸੇ ਹੈਗੇ ਆ, 60 ਪੈਸੇ, 50 ਪੈਸੇ ਟਾਇਰ ਹੈਗੇ ਮਗਰਲੇ, ਮੂਹਰਲੇ ਕੋਈ ਨਹੀਂ ਆ। ਤੇ ਅਰਜਨ 605 2008 ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, 2008 ਮਾਡਲ ਆ ਤੇ ਇਹਦਾ ਮੰਗਦੇ ਆ 2,90,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2.90 ਮੰਗਦੇ ਆ ਤੇ ਸਾਰੀ ਜਾਣਕਾਰੀ ਦੇਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਵੀਰ ਨਾਲ ਸੰਪਰਕ ਕਰ ਸਕਦੇ ਕੋ। ਤੇ 2008 ਮਾਡਲ ਆ ਤੇ 2,90,000 ਰੁਪਈਆ ਮੰਗਦੇ ਆ, 2008 ਮਾਡਲ ਆ ਤੇ ਟਰੈਕਟਰ ਬਹੁਤ ਵਧੀਆ ਕੰਮ ਹੋਇਆ ਵਾ, ਗੇਅਰ ਹਿੱਸੇ ਦਾ ਸਭ ਓਕੇ ਆ ਟਰੈਕਟਰ ਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ, ਪੂਰਾ ਵਧੀਆ ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਸੰਪਰਕ ਕਰ ਸਕਦੇ ਆ। ਵੀਰੇ 855 ਸੋਨਾ ਹੈਗਾ, 855 ਟਰੈਕਟਰ ਆ ਤੇ ਇਹ ਹੈਗਾ 96 ਮਾਡਲ ਆ ਵੀਰੇ ਟਰੈਕਟਰ ਹੈ 855। 96 ਮਾਡਲ ਆ 855 ਤੇ 1,45,000 ਰੁਪਈਆ ਮੰਗ ਕਰਦੇ ਵੀਰ। ਤੇ ਮਗਰਲੇ ਟਾਇਰ ਹੈਗੇ 60 ਕੁ ਪੈਸੇ ਇਹਦੇ ਤੇ ਮੂਹਰਲੇ ਟਾਇਰ ਹੈਗੇ 50 ਕੁ ਪੈਸੇ, 70 ਪੈਸੇ। ਜਿਵੇਂ ਵੀ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 2000 ਨਾ, 2000 ਨਹੀਂ, 96 ਮਾਡਲ ਆ ਇਹ ਤੇ 1,45,000 ਰੁਪਈਆ ਮੰਗਦੇ ਆ। ਤੇ ਟਰੈਕਟਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਸਕਦੇ ਆ। ਛੇ ਝਰੀ ਚ ਆ ਇਹ 855 ਤੇ 96 ਮਾਡਲ ਆ, ਛੇ ਝਰੀ ਚ ਆ ਇਹ। ਕੰਮ ਹੋਇਆ ਵਾ ਸਾਰਾ, ਵਾਹ ਕੇ ਲੈ ਸਕਦੇ ਵੀਰਾਂ ਦੇ। ਗੇਅਰ ਦਾ ਹਿੱਸੇ ਦਾ ਓਕੇ ਆ ਟਰੈਕਟਰ, ਕੋਕਾ ਪੀਸ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਏਰੀਆ ਮਖੂ ਆ ਇਹਦਾ ਵੀਰ ਦਾ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਟਰੈਕਟਰ ਦਾ ਰੰਗ ਵਧੀਆ ਪਿਆ, ਕੁੱਕ ਪੂਰਾ ਸਾਫ਼ ਪਿਆ ਤੇ ਬਹੁਤ ਵਧੀਆ ਟਰੈਕਟਰ ਆ। ਵੀਰੇ, 2012 ਮਾਡਲ ਕਿਰਪੈਨ ਆ ਇਹ। ਤੇ ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। 513 ਕਿਰਪੈਨ ਆ ਇਹ, 513। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਇਹਦਾ ਫੋਟੋ ਦੇ ਉੱਤੇ ਆ ਗਿਆ, ਲਿਖਿਆ ਵੀ ਆ ਤੇ ਨੰਬਰ ਵੀ ਇਹਦਾ ਵੀਰ ਦਾ, ਤੇ ਵੀਡੀਓ ਘਰਿਆਰ ਕੇ ਤੁਸੀਂ ਪੜ੍ਹ ਸਕਦੇ ਆ। ਰੇਟ ਹੈਗਾ 3 ਲੱਖ ਤੇ ਮੰਗਦੇ ਆ 25,000। 12 ਮਾਡਲ ਆ, ਨੰਬਰ ਉੱਤੇ ਆ ਗਿਆ ਸਕਰੀਨ ਤੇ, ਸਭ ਕੁਝ ਪੜ੍ਹ ਸਕਦੇ ਘਰਿਆਰ ਕੇ। ਤੇ ਕਿਰਪੈਨ ਬਹੁਤ ਵਧੀਆ ਸਾਫ਼ ਪਈ ਹੈ, ਕਿਸੇ ਵੀਰ ਭਾਈ ਨੇ ਲੈਣਾ, ਨਵੇਂ ਵਰਗੀ ਕਿਰਪੈਨ ਪਈ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਫੋਟੋ ਦੇ ਉੱਤੇ ਨੰਬਰ ਵੀ ਆ ਤੇ ਮਾਡਲ ਵੀ ਆ ਤੇ ਰੇਟ ਵੀ ਆ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ। ਬਹੁਤ ਵਧੀਆ ਕਿਰਪੈਨ ਆ, ਕੋਕਾ ਪੀਸ ਕਿਰਪੈਨ ਆ। ਇੱਥੇ ਰੱਖ ਦੇ ਇੱਕ। ਤੇ ਬਹੁਤ ਵਧੀਆ ਕਿਰਪੈਨ ਆ, ਕੋਕਾ ਪੀਸ ਕਿਰਪੈਨ ਆ। ਕਿਸੇ ਵੀਰ ਭਾਈ ਨੇ ਲੈਣੀ ਆ, ਵੀਰਾਂ ਸੰਪਰਕ ਕਰ ਸਕਦੇ ਆ। ਵੀਰੇ, ਮਾਡਲ 96 ਆ ਇਹ ਤੇ ਹਰਿਆਣਾ ਨੰਬਰ, ਪੰਜਾਬ 'ਚ ਨਾਂ ਹੋਇਆ ਵਾ। ਤੇ ਰੇਟ ਇਹਦਾ ਇੱਕ ਪੰਜ ਆ। ਮਾਡਲ 96, 1996 ਤੇ ਹਰਿਆਣਾ ਨੰਬਰ ਆ, ਪੰਜਾਬ 'ਚ ਨਾਂ ਹੋਇਆ ਵਾ ਟਰੈਕਟਰ। ਤੇ ਰੇਟ ਇਹਦਾ ਹੈਗਾ 1,05,000। ਮੌਕੇ 'ਤੇ ਵੀਰਾਂ ਦੇ ਮਾਣ ਤਾਣ ਕਰ ਦਿਆਂਗੇ। ਟਰੈਕਟਰ ਬਹੁਤ ਵਧੀਆ, ਟਾਇਰ ਹੈਗੇ ਆ 50 ਕੁ ਪੈਸੇ ਤੇ ਕੋਕਾ ਪੀਸ ਟਰੈਕਟਰ, ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਮਾਡਲ 96, ਨੰਬਰ ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਤੇ ਮਾਲਕ ਨੰਬਰ ਦਾ, ਵੀਰ ਦਾ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜਾਬ 'ਚ ਨਾਂ ਹੋਇਆ, ਨੰਬਰ ਹਰਿਆਣਾ। ਤੇ 475 ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਹਰਿਆਣੇ ਮਾਡਲ ਆ, ਪੰਜਾਬ 'ਚ ਨਾਂ ਹੋਇਆ ਵਾ ਟਰੈਕਟਰ ਇਹ, ਆਰਸੀ ਇਹਦੀ।